ਹਰਿਆਣੇ ਵਾਲੇ ਬੰਨਿਓ ਜਿਹੜਾ ਹੈ ਹੋਰ ਅਗਰੈਸਿਵਲੀ ਤਰੀਕੇ ਦੇ ਨਾਲ ਜਾਂ ਅਗਲੇ ਦਿਨ ਜਿਹੜੀ ਸੈਂਟਰ ਨੂੰ ਵਿੱਚ ਲੈ ਕੇ ਮੀਟਿੰਗ ਹੁੰਦੀ ਹੈ, ਕਿਤੇ ਨਾ ਕਿਤੇ ਪ੍ਰੈਸ਼ਰ ਪਾ ਕੇ ਪੰਜਾਬ ਨੂੰ ਇੱਕ ਪਾਸੇ ਕਰ ਦਿੱਤਾ ਜਾਂਦਾ ਹੈ ਤੇ 8500 ਕਿਊਸਿਕ ਜਿਹੜਾ ਪਾਣੀ ਹੈ ਲੈਣਾ ਉਹ ਅਪਰੂਵ ਕਰ ਲਿੱਤਾ ਜਾਂਦਾ ਹੈ।
ਫੈਡਰਲ ਢਾਂਚੇ ਨੂੰ ਤੋੜਨ ਦਾ ਕੰਮ ਇੰਦਰਾ ਗਾਂਧੀ ਨੇ ਕਰਿਆ ਸੀ, ਉਹਨੂੰ ਹੋਰ ਜਿਹੜਾ ਹੈਗਾ ਖਤਮ ਕਰਨ ਲਈ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਆ ਜਿਹੜੇ ਉਹ ਲਗਾਤਾਰ ਪੱਬਾਂ ਭਾਰ ਨੇ। ਸੋ ਉਹਨਾਂ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜਾ ਸੈਂਟਰਲਾਈਜੇਸ਼ਨ ਕਰ ਰਿਹਾ। ਸੋ ਇੱਕ ਤਰ੍ਹਾਂ ਨਾਲ ਪੰਜਾਬ ਨੂੰ ਬੇਇੱਜ਼ਤ ਕਰਕੇ ਪਾਣੀ ਖੋਹਿਆ ਜਾ ਰਿਹਾ। ਇਹ ਕੋਈ ਇੱਕ ਪਿਆਰ ਢੰਗ ਨਾਲ ਇੱਕ ਇਨਸਾਨੀ ਨਾਤੇ ਤੇ ਮੰਗਿਆ ਨਹੀਂ ਜਾ ਰਿਹਾ। ਪੰਜਾਬ ਨੂੰ ਇਹ ਦੱਸਿਆ ਜਾ ਰਿਹਾ ਵੀ ਤੁਸੀਂ ਸਾਡੇ ਗੁਲਾਮ ਆ, ਤੁਸੀਂ ਹਰਿਆਣੇ, ਰਾਜਸਥਾਨ ਤੇ ਦਿੱਲੀ ਦੀ ਸਰਕਾਰ ਦੇ ਗੁਲਾਮ ਹੋ, ਅਸੀਂ ਜਿੱਦਾਂ ਕਹਿੰਦੇ ਵੀ ਜੁੱਤੀ ਦੀ ਨੋਕ ਤੇ ਪਾਣੀ ਲੈ ਕੇ ਜਾਵਾਂਗੇ। ਭਾਰਤ ਦੇ ਸੰਵਿਧਾਨ ਵਿੱਚ ਜਾਂ ਕਾਨੂੰਨ ਵਿੱਚ ਤੈਅਸ਼ੁਦਾ ਮਾਪਦੰਡ ਆ, ਉਹਨਾਂ ਦੀ ਉਲੰਘਣਾ ਕਰਕੇ ਪਾਣੀ ਲਿਜਾ ਰਹੇ ਆ।
ਹੂੰ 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 ਹੂੰ
ਇਹੋ ਹੀ ਇੰਦਰਾ ਗਾਂਧੀ ਨੇ ਕਰਿਆ, ਇਹੋ ਹੀ ਮੌਜੂਦਾ ਜਿਹੜੀ ਕੇਂਦਰ ਸਰਕਾਰ ਹਰਿਆਣਾ ਤੇ ਰਾਜਸਥਾਨ ਦੀ ਸਰਕਾਰ ਆ ਉਹ ਕਰ ਰਹੀ।
ਹੂੰ ਜੀ।
ਜਿਹੜੇ set norms of law and constitution ਆ, ਉਹਨਾਂ ਨੂੰ ਅੱਖੋਂ ਪਰੋਖੇ ਕਰਕੇ ਜਿਹੜਾ ਇਹ ਲੈ ਕੇ ਜਾਇਆ ਜਾ ਰਿਹਾ।
ਹੂੰ ਹੂੰ
ਇਸੇ ਤਰ੍ਹਾਂ ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਵੀ ਆ ਜਿਹੜੀ, ਉਹ ਪੰਜਾਬ ਦੀ ਹੋਣੀ ਚਾਹੀਦੀ ਆ। ਹਾਈ ਕੋਰਟ ਵੀ ਇਸੇ ਕਰਕੇ ਸਾਂਝੀ ਰੱਖੀ ਗਈ ਆ ਤਾਂ ਕਿ ਜਦੋਂ ਜਿਹੜੇ ਦੋਹਾਂ ਰਾਜਾਂ ਨਾਲ ਜਾਂ ਭਾਰਤ ਸਰਕਾਰ ਨਾਲ ਸੰਬੰਧਿਤ ਮਸਲੇ ਆਉਣੇ ਆ, ਉਹਦੇ ਵਿੱਚ ਜੇ ਪੰਜਾਬ ਦੀ ਆਪਣੀ ਹਾਈ ਕੋਰਟ ਹੋਏਗੀ, ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰੇਗੀ।
ਜੀ। ਹੂੰ ਹੂੰ ਹੂੰ
ਸਾਂਝੀ ਹਾਈ ਕੋਰਟ ਵੀ ਇਸੇ ਲਈ ਰੱਖੀ ਗਈ ਹੈਗੀ ਆ। ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਉਹਨਾਂ ਨੇ ਲਿਆਂਦਾ ਸੀ 2004 ਵਿੱਚ, ਉਹਦੇ ਵਿੱਚ ਬਹੁਤ ਵੱਡੀਆਂ ਗਲਤੀਆਂ ਹੈਗੀਆਂ ਨੇ। ਬੇਸ਼ੱਕ ਉਹਨਾਂ ਨੇ ਕੁਝ ਧਾਰਾਵਾਂ ਤੋੜੀਆਂ, ਪਰ ਜਿਹੜੀ ਅਸਲੀ ਧਾਰਾ ਸੀ ਧਾਰਾ 5 ਆ ਜਿਹੜੀ, ਜਿਹਦੇ ਵਿੱਚ ਪਾਣੀ ਰਾਜਸਥਾਨ ਤੇ ਹਰਿਆਣੇ ਨੂੰ ਜਾਣ ਦੇਣ ਦੀ ਇਜਾਜ਼ਤ ਦਿੱਤੀ ਗਈ ਹੈ, ਜਦੋਂ ਤੱਕ ਉਹ ਧਾਰਾ ਨਹੀਂ ਟੁੱਟਦੀ ਹਨਾ, ਸਾਰਾ ਕੁਝ ਖਤਮ ਨਹੀਂ ਹੁੰਦਾ।
ਹੂੰ ਜੀ। ਹੂੰ ਹੂੰ
ਜਿੱਦਾਂ ਭਾਰਤ ਨੇ ਹੁਣ ਪਾਕਿਸਤਾਨ ਦਾ ਪਾਣੀ ਬੰਦ ਕਰਨ ਦੀ ਧਾਰਾ ਆਪਣੇ ਤੌਰ ਤੇ ਤੋੜ ਦਿੱਤੀ ਹੈ, ਹਾਂ ਸੰਧੀ ਤੋੜ ਦਿੱਤੀ ਹੈ ਜਿਹੜੀ ਇੰਡਸ ਵੈਲੀ ਦੀ ਹੈਗੀ ਹੈ ਨਾ।
ਹੂੰ ਹੂੰ ਉਹ ਸੰਧੀ ਤੋੜ ਦਿੱਤੀ ਹੈ। ਜੀ ਜੀ। ਹੂੰ ਹੂੰ
ਸੋ ਇਸੇ ਤਰ੍ਹਾਂ ਪੰਜਾਬ ਨੂੰ ਉਹ ਸੰਧੀ ਤੋੜ ਦੇਣੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਾਈਸਿਸ ਆਪਾਂ ਕਰਦੇ ਹੁੰਦੇ ਹਾਂ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈ ਪਾਣੀ ਦੇ ਮਸਲੇ ਤੋਂ। ਜਿਵੇਂ ਕਿ ਪੰਜਾਬ ਅਤੇ ਹਰਿਆਣਾ ਦੇ ਵਿੱਚ ਪਾਣੀ ਨੂੰ ਲੈ ਕੇ ਜਿਹੜੀ ਹੈ ਟਸਲ ਚੱਲ ਰਹੀ ਹੈ। BBMP ਜਿਸ ਦਾ ਕਿ ਮੁੱਦਾ ਆਪਾਂ ਕਹੀਏ ਕਿ ਕੁਝ ਸਾਲ ਪਹਿਲਾਂ ਕਾਫੀ ਚਰਚਾ ਦੇ ਵਿੱਚ ਆਇਆ ਸੀ, ਕਿਉਂਕਿ ਪਹਿਲਾਂ ਜਿਹੜਾ ਇੱਥੇ ਹੈਗਾ ਇਹ ਪੰਜਾਬ ਦੇ ਅਫਸਰ ਲਗਾਏ ਜਾਂਦੇ ਸਨ ਤੇ ਉਸ ਦੇ ਨਾਲ ਦੂਜੇ ਨੰਬਰ ਤੇ ਹਰਿਆਣੇ ਦੇ ਅਫਸਰ ਜਿਹੜੇ ਨੇ ਉਹ ਲਗਾਏ ਜਾਂਦੇ ਸਨ ਤੇ ਉਹ ਮਿਲ ਕੇ ਜਿਹੜਾ ਕੰਟਰੋਲ ਕਰਦੇ ਸਨ। ਪਰ ਹੌਲੀ-ਹੌਲੀ ਜਿਹੜਾ ਹੈ ਪੰਜਾਬ ਵਾਲਿਆਂ ਨੂੰ ਕਿਤੇ ਨਾ ਕਿਤੇ ਪਿੱਛੇ ਧੱਕਣ ਦੀ ਗੱਲ ਪਹਿਲਾਂ ਆਈ ਸੀ ਕਿ ਜਦੋਂ ਚੀਫ ਇੰਜੀਨੀਅਰ ਨਹੀਂ ਸੀ ਲਗਾਇਆ ਗਿਆ ਪੰਜਾਬ ਦਾ।
BBMP ਦੁਬਾਰਾ ਚਰਚਾ ਦੇ ਵਿੱਚ ਹੈ ਕਿਉਂਕਿ ਪਿਛਲੇ ਦਿਨੀ ਜਿਹੜਾ ਹੈ ਇੱਕ ਮੀਟਿੰਗ ਹੁੰਦੀ ਹੈ ਜਿਸ ਦੇ ਵਿੱਚ ਪੰਜਾਬ ਸ਼ਾਮਲ ਹੁੰਦਾ ਹੈ, ਹਰਿਆਣਾ ਸ਼ਾਮਲ ਹੁੰਦਾ ਹੈ, ਰਾਜਸਥਾਨ ਹੁੰਦਾ ਹੈ ਤੇ ਹਿਮਾਚਲ ਦੇ ਜਿਹੜੇ ਹੈਗੇ ਅਫਸਰ ਨੇ ਉਹ ਵੀ ਸ਼ਾਮਲ ਹੁੰਦੇ ਹੈਗੇ ਨੇ। ਤੇ ਉਸ ਦੇ ਵਿੱਚ ਹਰਿਆਣੇ ਦੇ ਵੱਲੋਂ ਪੀਣ ਦੇ ਪਾਣੀ ਦਾ ਬਹਾਨਾ ਲਾ ਕੇ ਵਾਧੂ ਪਾਣੀ ਦੀ ਜਿਹੜੀ ਮੰਗ ਕੀਤੀ ਜਾਂਦੀ ਹੈ। ਭਾਖੜਾ ਬਿਆਸ ਮੈਨੇਜਮੈਂਟ ਜਿਹੜਾ ਬੋਰਡ ਹੈਗਾ ਏ, ਇਸ ਦਾ ਜਿਹੜਾ ਕੰਮਕਾਰ ਇਹ ਹੁੰਦਾ ਹੈ ਕਿ ਪੂਰੇ ਸਾਲ ਦੇ ਵਿੱਚ ਕਿੰਨਾ ਕਿੰਨਾ ਪਾਣੀ ਕਿਹਨੂੰ ਕਿਹਨੂੰ ਜਾਣਾ ਹੈਗਾ, ਉਹਦੀ ਪੂਰੀ ਸਿਸਟਮ ਜਿਹੜਾ ਹੈ ਉਹ ਮੈਨੇਜ ਕੀਤਾ ਜਾਂਦਾ ਹੈ ਤਾਂ ਕਿ ਜਿਹੜਾ ਹੈ ਕਿਤੇ ਡੈਮ ਦੇ ਵਿੱਚ ਬਹੁਤਾ ਪਾਣੀ ਘੱਟ ਵੀ ਨਾ ਜਾਵੇ ਤੇ ਲੋੜ ਤੋਂ ਵੱਧ ਪਾਣੀ ਵੀ ਡੈਮ ਦੇ ਵਿੱਚ ਖੜਾ ਨਾ ਹੋਵੇ। ਤੇ ਜੇ ਆਪਾਂ ਥੋੜਾ ਜਿਹਾ ਡੀਟੇਲ ਦੇ ਵਿੱਚ ਜਾਈਏ ਤੇ ਪੰਜਾਬ ਨੇ ਆਪਣਾ 89% ਪਾਣੀ ਹੈ ਇਸ ਦੀ ਵਰਤੋਂ ਕੀਤੀ ਹੈ ਤੇ 11% ਪਾਣੀ ਜਿਹੜਾ ਹੈ ਲੋੜ ਅਨੁਸਾਰ ਜਿਹੜਾ ਹੈਗਾ ਵੀ ਆਹ ਵਾਲੇ ਜਿਹੜੇ ਅਖੀਰਲੇ 2 ਮਹੀਨੇ ਹੈਗੇ ਨੇ ਇਹਨਾਂ ਨੂੰ ਲੈ ਕੇ ਰੱਖਿਆ ਹੋਇਆ ਹੈ। ਤੇ ਉਸੇ ਤਰਜ਼ ਤੇ ਜਿਹੜਾ ਹਰਿਆਣਾ ਹੈ ਆਲਰੇਡੀ 103% ਪਾਣੀ ਆਪਣਾ ਵਰਤ ਚੁੱਕਾ ਹੈ, ਰਾਜਸਥਾਨ ਆਲਰੇਡੀ ਆਪਣਾ 110% ਪਾਣੀ ਜਿਹੜਾ ਹੈ ਵਰਤ ਚੁੱਕਾ ਹੈਗਾ ਹੈ। ਤੇ ਪਿਛਲੇ ਦਿਨੀ ਜਦੋਂ ਮੀਟਿੰਗ ਹੁੰਦੀ ਹੈ ਤੇ ਪੰਜਾਬ ਕਹਿੰਦਾ ਹੈ ਕਿ ਸਾਡੇ ਕੋਲ ਜਿਹੜਾ ਪਾਣੀ ਇੱਥੇ ਰਿਜ਼ਰਵ ਹੈਗਾ ਹੈ ਉਹ ਸਿਰਫ ਸਾਡੀ ਵਰਤੋਂ ਦੇ ਲਈ ਹੈ ਕਿ ਅਸੀਂ ਜਿਹੜੇ ਚਰਵਾਹੇ ਵਗੈਰਾ ਜਾਂ ਅਗਲੇ ਬੰਨੇ ਜਿਹੜਾ ਪਾਣੀ ਹੈ ਉਹ ਜਿਹੜਾ ਹੈ ਵਰਤਿਆ ਜਾਣਾ ਹੈਗਾ ਤੇ ਅਸੀਂ ਇਹਦੇ ਚੋਂ ਨਹੀਂ ਦੇ ਸਕਦੇ। ਪਰ ਹਰਿਆਣੇ ਵਾਲੇ ਬੰਨਿਓ ਜਿਹੜਾ ਹੈ ਹੋਰ ਅਗਰੈਸਿਵਲੀ ਤਰੀਕੇ ਦੇ ਨਾਲ ਜਾਂ ਅਗਲੇ ਦਿਨ ਜਿਹੜੀ ਸੈਂਟਰ ਨੂੰ ਵਿੱਚ ਲੈ ਕੇ ਮੀਟਿੰਗ ਹੁੰਦੀ ਹੈ, ਕਿਤੇ ਨਾ ਕਿਤੇ ਪ੍ਰੈਸ਼ਰ ਪਾ ਕੇ ਪੰਜਾਬ ਨੂੰ ਇੱਕ ਪਾਸੇ ਕਰ ਦਿੱਤਾ ਜਾਂਦਾ ਹੈ ਤੇ 8500 ਕਿਊਸਿਕ ਜਿਹੜਾ ਪਾਣੀ ਹੈ ਲੈਣਾ ਉਹ ਅਪਰੂਵ ਕਰ ਲਿੱਤਾ ਜਾਂਦਾ ਹੈ। ਪਹਿਲਾਂ ਗੱਲ ਹੁੰਦੀ ਹੈ ਕਿ 20 ਤੋਂ 27 ਮਈ ਜਾਂ 25 ਮਈ ਤੋਂ ਬਾਅਦ ਅਗਲੇ 7 ਦਿਨ ਲਗਾਤਾਰ 'ਚ ਪਾਣੀ ਜਾਏਗਾ। ਫਿਰ ਜਿਹੜੀ ਗੱਲ ਹੁੰਦੀ ਹੈ ਕਿ 1 ਮਈ ਤੋਂ ਲੈ ਕੇ ਤੇ 7 ਮਈ ਤੱਕ ਲਗਾਤਾਰ ਇੰਨਾ ਪਾਣੀ ਜਿਹੜਾ ਹੈ ਦਿੱਤਾ ਜਾਣਾ ਹੈ। ਪਰ ਪੰਜਾਬ ਵਾਲੇ ਬੰਨਿਓ ਵੀ ਜਿਹੜੀ ਸਰਗਰਮੀ ਵੱਧ ਜਾਂਦੀ ਹੈ ਤੇ ਪਿਛਲੇ ਦਿਨੀ ਆਪਾਂ ਦੇਖਿਆ ਕਿ ਮੁੱਖ ਮੰਤਰੀ ਜਿਹੜੇ ਨੇ ਆਪ ਸਟੈਂਡ ਲੈਂਦੇ ਹੈਗੇ ਨੇ ਤੇ ਉਸ ਤੋਂ ਬਾਅਦ ਜਿਹੜਾ ਹੈ ਨੰਗਲ ਡੈਮ ਦੇ ਆਲੇ ਦੁਆਲੇ ਪੁਲਿਸ ਲਗਾ ਦਿੱਤੀ ਜਾਂਦੀ ਹੈ ਤੇ ਉੱਥੇ ਇੱਕ ਤਰ੍ਹਾਂ ਦਾ ਤਾਲਾ ਵੀ ਲਗਾ ਦਿੱਤਾ ਜਾਂਦਾ ਹੈ ਕਿ ਪੰਜਾਬ ਦਾ ਜਿਹੜਾ ਪਾਣੀ ਹੈ ਅਸੀਂ ਇਸ ਤਰੀਕੇ ਦੇ ਨਾਲ ਨਹੀਂ ਲੈ ਕੇ ਜਾਣ ਦੇਵਾਂਗੇ। ਸਰਦਾਰ ਅਵਤਾਰ ਸਿੰਘ ਜੀ, ਕੀ ਹੈ ਤੁਹਾਡਾ ਪਹਿਲਾ ਪ੍ਰਤੀਕਰਮ ਇਸ ਸਾਰੇ ਮਸਲੇ ਨੂੰ ਲੈ ਕੇ?
ਹਾਂਜੀ, ਉਹੀ ਹੈ ਵੀ ਜਿਹੜਾ ਇੰਦਰਾ ਗਾਂਧੀ ਨੇ ਸੈਂਟਰਲਾਈਜੇਸ਼ਨ ਆਫ ਪਾਵਰ ਕਰੀ ਸੀ, ਉਹ ਸੈਂਟਰਲਾਈਜੇਸ਼ਨ ਆਫ ਪਾਵਰ ਨੂੰ ਜਿਹੜਾ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੀ ਜੋੜੀ ਆ ਹੋਰ ਅੱਗੇ ਵਧਾ ਰਹੀ ਹੈਗੀ ਆ।
ਹੂੰ
ਸੋ ਇੰਦਰਾ ਗਾਂਧੀ ਨੇ ਬੰਦੂਕ ਦੀ ਨੋਕ ਤੇ, ਉਦੋਂ ਹਰਿਆਣੇ ਵਿੱਚ ਵੀ ਕਾਂਗਰਸ ਦੀ ਸਰਕਾਰ ਸੀ, ਦਿੱਲੀ ਵਿੱਚ ਵੀ, ਰਾਜਸਥਾਨ ਵਿੱਚ ਵੀ, ਸਾਰਾ ਇੱਕ ਪਾਸੇ ਉਹਨਾਂ ਦੀ ਸਰਕਾਰਾਂ ਸੀ ਤੇ ਈਵਨ ਪੰਜਾਬ ਵਿੱਚ ਵੀ ਸੀਗੀ ਜਿਹੜੀ ਉਹ ਦਰਬਾਰਾ ਸਿੰਘ ਦੀ ਸਰਕਾਰ ਸੀ। ਸੋ ਜਿਹੜੀ ਫੈਡਰਲ ਢਾਂਚੇ ਨੂੰ ਤੋੜਨ ਦਾ ਕੰਮ ਇੰਦਰਾ ਗਾਂਧੀ ਨੇ ਕਰਿਆ ਸੀ, ਉਹਨੂੰ ਹੋਰ ਜਿਹੜਾ ਹੈਗਾ ਖਤਮ ਕਰਨ ਲਈ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਆ ਜਿਹੜੇ ਉਹ ਲਗਾਤਾਰ ਪੱਬਾਂ ਭਾਰ ਨੇ। ਸੋ ਉਹਨਾਂ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜਾ ਸੈਂਟਰਲਾਈਜੇਸ਼ਨ ਕਰ ਰਿਹਾ। ਐਵੇਂ ਤੁਸੀਂ ਦੇਖਿਆ ਵੀ ਚੰਡੀਗੜ੍ਹ ਵਿੱਚੋਂ ਜਿਹੜਾ ਹੈਗਾ ਪੰਜਾਬ ਯੂਨੀਵਰਸਿਟੀ ਆ, ਚੰਡੀਗੜ੍ਹ ਵਿੱਚ ਜਿਹੜੇ ਅਫਸਰਾਂ ਦੀ ਰੈਂਕਿੰਗ ਸੀਗੀ ਉਹਦੇ ਵਿੱਚੋਂ ਪੰਜਾਬ ਦੇ ਅਫਸਰਾਂ ਦੀ ਜਿਹੜੀ ਗਿਣਤੀ ਘਟਾ ਕੇ ਸੈਂਟਰ ਦੇ ਜਾਂ ਹਰਿਆਣੇ ਦੇ ਅਫਸਰਾਂ ਦੀ ਜਿਹੜੀ ਗਿਣਤੀ ਵਧਾਈ ਜਾ ਰਹੀ ਹੈ।
ਹੂੰ
ਸੋ ਪਾਣੀਆਂ ਤੇ ਜਿਹੜਾ ਡਾਕਾ ਮਾਰਨ ਦੀ ਮੁਹਿੰਮ ਇੰਦਰਾ ਗਾਂਧੀ ਨੇ ਸ਼ੁਰੂ ਕਰੀ ਸੀ, ਉਹ ਮੁਹਿੰਮ ਨੂੰ ਅਮਿਤ ਸ਼ਾਹ ਤੇ ਜਿਹੜੀ ਨਰਿੰਦਰ ਮੋਦੀ ਦੀ ਜੋੜੀ ਆ ਹੋਰ ਤਿੱਖੇ ਢੰਗ ਨਾਲ ਕਰ ਰਹੀ ਹੈਗੀ ਆ। ਸੋ ਹਰਿਆਣੇ ਨੂੰ ਲੋੜ ਦਾ ਬਹਾਨਾ ਲਾ ਕੇ, ਜਦੋਂ ਕਾਨੂੰਨ ਵਿੱਚ ਮਾਪਦੰਡ ਤੈਅ ਹੋ ਚੁੱਕੇ ਨੇ ਵੀ ਇੰਨਾ ਇੰਨਾ ਪਾਣੀ ਹਰੇਕ ਰਾਜਾ ਮੰਗੇਗਾ, ਇੰਨਾ ਜਾਏਗਾ, ਇੰਨਾ ਪੰਜਾਬ ਕੋਲ ਟੋਟਲ ਪਾਣੀ ਆ, ਉਹ ਸਾਰਾ ਕੁਝ ਤੈਅ ਹੋਇਆ ਹੋਇਆ ਨਾ।
ਹੂੰ
ਸੋ ਉਸ ਤੈਅਸ਼ੁਦਾ ਪਾਣੀ ਤੋਂ ਬਾਅਦ ਤੁਸੀਂ ਕਿਸ ਤਰ੍ਹਾਂ ਜਿਹੜਾ ਇਹ ਕਰ ਸਕਦੇ ਹੋ ਵੀ ਧੱਕੇ ਨਾਲ, ਉਹ ਵੀ ਉਹ ਕਿਸੇ ਬੇਨਤੀ ਦੇ ਰੂਪ ਵਿੱਚ ਨਹੀਂ, ਆਪਣੇ ਅਫਸਰ ਲਾ ਕੇ ਧੱਕੇ ਨਾਲ ਬਦਮਾਸ਼ੀ ਕਰਕੇ ਜਾਂ ਪੰਜਾਬ ਦੇ ਅਫਸਰਾਂ ਦੀ ਤਬਦੀਲੀਆਂ ਕਰਕੇ ਉਹਨਾਂ ਦੀ ਜਗ੍ਹਾ ਸੈਂਟਰ ਤੇ ਹਰਿਆਣੇ ਦੇ ਅਫਸਰ ਲਾ ਕੇ, ਸੋ ਇੱਕ ਤਰ੍ਹਾਂ ਨਾਲ ਪੰਜਾਬ ਨੂੰ ਬੇਇੱਜ਼ਤ ਕਰਕੇ ਪਾਣੀ ਖੋਹਿਆ ਜਾ ਰਿਹਾ ਹੈ। ਇਹ ਕੋਈ ਇੱਕ ਪਿਆਰ ਢੰਗ ਨਾਲ ਇੱਕ ਇਨਸਾਨੀ ਨਾਤੇ ਤੇ ਮੰਗਿਆ ਨਹੀਂ ਜਾ ਰਿਹਾ। ਪੰਜਾਬ ਨੂੰ ਇਹ ਦੱਸਿਆ ਜਾ ਰਿਹਾ ਵੀ ਤੁਸੀਂ ਸਾਡੇ ਗੁਲਾਮ ਆ, ਤੁਸੀਂ ਹਰਿਆਣੇ, ਰਾਜਸਥਾਨ ਤੇ ਦਿੱਲੀ ਦੀ ਸਰਕਾਰ ਦੇ ਗੁਲਾਮ ਹੋ, ਅਸੀਂ ਜਿੱਦਾਂ ਕਹਿੰਦੇ ਵੀ ਜੁੱਤੀ ਦੀ ਨੋਕ ਤੇ ਪਾਣੀ ਲੈ ਕੇ ਜਾਵਾਂਗੇ। ਸੋ ਉਹ ਇਸ ਤਰ੍ਹਾਂ ਨਾਲ ਸੈਂਟਰਲਾਈਜ਼ਡ ਆਪਣੀ ਸਰਕਾਰ ਦੀ ਜਿਹੜੀ ਹੈਗੀ ਆ ਸੱਤਾ ਦੇ ਨਾਤੇ ਜਾਂ ਪੁਲਿਸ ਸਿਕਿਉਰਿਟੀ ਫੋਰਸਸ ਦੇ ਨਾਤੇ ਉਹ ਜਿਹੜਾ ਪਾਣੀ ਲੈ ਕੇ ਜਾ ਰਹੇ ਆ। ਇਸੇ ਤਰ੍ਹਾਂ ਹੀ ਬੰਦੂਕ ਦੀ ਨੋਕ ਤੇ ਇੰਦਰਾ ਗਾਂਧੀ ਨੇ ਸਮਝੌਤੇ ਕਰਾਏ ਸੀ, ਉਸੇ ਤਰ੍ਹਾਂ ਹੀ ਉਹਨਾਂ ਸਮਝੌਤਿਆਂ ਨੂੰ ਹੁਣ ਬੰਦੂਕ ਦੀ ਨੋਕ ਤੇ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਦੀ ਸਰਕਾਰ ਆ ਜਿਹੜੀ, ਉਹ ਪੰਜਾਬ ਦਾ ਪਾਣੀ ਖੋਹਣ ਲਈ ਜਿਹੜੇ ਹੈਗੇ ਆ ਉਹ ਯਤਨ ਕਰ ਰਹੀ ਹੈਗੀ ਆ।
ਜੀ
ਸੋ ਪਹਿਲਾਂ ਕੁਝ ਦਿਨ ਪਹਿਲਾਂ ਜਿਹੜੀ ਮੀਟਿੰਗ ਹੋਈ ਉਹਦੇ ਵਿੱਚ ਬਹੁਤ ਕੁਝ ਤਕਨੀਕੀ ਇਹ ਸਿਸਟਮ ਆਏ ਵੀ ਉਹਦੇ ਚੋਂ ਅਫਸਰ ਬਦਲੇ ਗਏ। ਸੋ ਜਿਹੜੇ ਅਫਸਰ ਪੰਜਾਬ ਦੀ ਪੱਖੀ ਗੱਲ ਕਰਦੇ ਸੀ ਜਾਂ ਪੰਜਾਬ ਦੇ ਆਫੀਸਰ ਸੀਗੇ ਉਹਨਾਂ ਨੂੰ ਬਦਲਿਆ ਗਿਆ। ਉਹਨਾਂ ਵਿੱਚ ਸਰਦਾਰ ਆਕਾਸ਼ਦੀਪ ਸਿੰਘ ਆ, ਇਹ ਪਾਣੀ ਦੇ ਪ੍ਰਬੰਧ ਦੇ ਜਿਹੜੇ ਡਾਇਰੈਕਟਰ ਸੀਗੇ, ਇਹਨਾਂ ਨੂੰ ਬਦਲ ਕੇ ਸੰਜੀਵ ਕੁਮਾਰ ਨੂੰ ਲਾਇਆ ਗਿਆ, ਜਿਹੜਾ ਕਿ ਸੈਂਟਰ ਦੇ IAS ਕੋਟੇ ਚੋਂ ਆਇਆ। ਉਸੇ ਤਰ੍ਹਾਂ ਜਿਹੜਾ ਪਾਣੀ ਦੇ ਪ੍ਰਬੰਧਨ ਲਈ ਜਿਹੜਾ ਨਵਾਂ ਆਫੀਸਰ ਲਾਇਆ ਗਿਆ, ਉਹਨੂੰ ਪਾਣੀ ਦੇ ਪ੍ਰਬੰਧ ਦਾ ਕੋਈ ਵੀ ਜਿਹੜਾ ਤਜਰਬਾ ਨਹੀਂ ਹੈਗਾ, ਉਹ ਪਾਣੀ ਦੇ ਹੋਰ ਕਿਸੇ ਮਸਲੇ ਬਾਰੇ ਜਿਹੜਾ ਮਾਹਰ ਹੈਗਾ। ਸੋ ਪਾਣੀ ਦੇ ਪ੍ਰਬੰਧ ਦਾ ਉਹਨੂੰ ਕੋਈ ਵੀ ਨਹੀਂ ਸੀਗਾ। ਜਿਹੜੇ ਬੰਦੇ ਨੂੰ ਪਾਣੀ ਦੀ ਮੈਨੇਜਮੈਂਟ ਦਾ ਕੋਈ ਵੀ ਤਜਰਬਾ ਨਹੀਂ ਹੈ, ਉਹਨੂੰ ਜਿਹੜਾ ਲਾ ਕੇ ਤੇ ਜਿਹੜਾ ਪਾਣੀ ਆ ਧੱਕੇ ਨਾਲ ਲਿਜਾਣ ਦੀ ਕੋਸ਼ਿਸ਼ ਕੀਤੀ ਗਈ।
ਹੂੰ ਤੇ ਦੂਜੇ ਬੰਨੇ ਜੇ ਆਪਾਂ ਦੇਖੀਏ ਕਿ ਐਤਕੀ ਪਹਿਲੀ ਵਾਰੀ ਇਸ ਤਰੀਕੇ ਦੇ ਨਾਲ ਹੋਇਆ ਹੈਗਾ ਕਿ ਇੱਕ VOTING ਵਾਲਾ ਸਿਸਟਮ ਕਰਤਾ ਗਿਆ। ਉਧਰੋਂ ਰਾਜਸਥਾਨ ਨੇ ਵੀ, ਹਰਿਆਣੇ ਨੇ ਵੀ ਤੇ ਸੈਂਟਰ ਨੇ ਵੀ, ਤਿੰਨਾਂ ਨੇ ਇਕੱਠਿਆਂ ਹੋ ਕੇ ਕਿ ਪੰਜਾਬ ਨੂੰ ਇੱਕ ਤਰੀਕੇ ਨਾਲ ਖੂੰਜੇ ਲਾ ਦਿੱਤਾ ਗਿਆ। ਤੇ ਫਿਰ ਉਸ ਤੋਂ ਬਾਅਦ ਕਹਿੰਦੇ ਵੀ ਅੰਦਰ ਇਹ ਵੀ ਗੱਲਾਂ ਚੱਲੀਆਂ ਕਿ ਇੱਕ ਮਨਜ਼ੂਰੀ ਲੈਣੀ ਹੁੰਦੀ ਹੈ, ਅਫਸਰਾਂ ਨੂੰ ਲੈਣੀ ਹੀ ਪੈਂਦੀ ਹੈ, ਕਿਉਂਕਿ ਜਿਹੜਾ ਭਾਖੜਾ ਹੈ, ਭਾਖੜਾ ਤੋਂ ਰੋਪੜ ਵਾਲਾ ਜਿਹੜਾ ਡੈਮ ਹੈਗਾ ਉੱਥੇ ਜਾਣਾ ਤੇ ਫਿਰ ਉੱਥੋਂ ਅੱਗੇ ਪਾਣੀ ਰਿਲੀਜ਼ ਹੋਣਾ ਹੈ, ਪੰਜਾਬ ਦੇ ਕੰਸੈਂਟ ਤੋਂ ਬਿਨਾਂ ਪਾਣੀ ਨਹੀਂ ਜਾ ਸਕਦਾ। ਕਹਿੰਦੇ ਵੀ ਉਹ ਵੀ ਰਹਿਣ ਦਿਓ। ਜਾਂ ਕੀ ਕਿਵੇਂ ਦੇਖਦੇ ਹੋ ਤੁਸੀਂ ਇਹ ਜਿਹੜਾ ਧੱਕੇ ਨਾਲ, ਜਿੱਦਾਂ ਤੁਸੀਂ ਪਹਿਲਾਂ ਕਿਹਾ, ਕੀ ਇਹ ਧੱਕਾ ਕਿਉਂ ਕੀਤਾ ਜਾ ਰਿਹਾ ਤੇ ਕਦੋਂ ਇਹਦੀ ਸ਼ੁਰੂਆਤ ਕਿੱਦਾਂ ਹੁੰਦੀ ਹੈ?
ਹਾਂਜੀ, ਸੋ ਇਹ ਧੱਕਾ ਹੋ ਤੁਸੀਂ ਹੁਣ ਜਿਹੜੀਆਂ ਇਹੀ ਗੱਲ ਕਹਿ ਰਹੇ ਵੀ ਉਹ ਇਨਸਾਨੀ ਨਾਤੇ ਨਹੀਂ ਪਾਣੀ ਮੰਗ ਰਹੇ, ਉਹ ਸਾਰੇ ਜਿਹੜੇ ਭਾਰਤ ਦੇ ਸੰਵਿਧਾਨ ਵਿੱਚ ਜਾਂ ਕਾਨੂੰਨ ਵਿੱਚ ਤੈਅਸ਼ੁਦਾ ਮਾਪਦੰਡ ਆ, ਉਹਨਾਂ ਦੀ ਉਲੰਘਣਾ ਕਰਕੇ ਪਾਣੀ ਲਿਜਾ ਰਹੇ ਆ।
ਹੂੰ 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 ਹੂੰ
ਇਹੋ ਹੀ ਇੰਦਰਾ ਗਾਂਧੀ ਨੇ ਕਰਿਆ, ਇਹੋ ਹੀ ਮੌਜੂਦਾ ਜਿਹੜੀ ਕੇਂਦਰ ਸਰਕਾਰ ਹਰਿਆਣਾ ਤੇ ਰਾਜਸਥਾਨ ਦੀ ਸਰਕਾਰ ਆ ਉਹ ਕਰ ਰਹੀ।
ਜੀ
ਜਿਹੜੇ set norms of law and constitution ਆ, ਉਹਨਾਂ ਨੂੰ ਅੱਖੋਂ ਪਰੋਖੇ ਕਰਕੇ ਜਿਹੜਾ ਇਹ ਲੈ ਕੇ ਜਾਇਆ ਜਾ ਰਿਹਾ।
ਹੂੰ ਹੂੰ
ਸੋ ਇਹਦਾ ਜਿਹੜਾ ਪਿਛੋਕੜ ਬਹੁਤ ਪੁਰਾਣਾ ਹੈਗਾ।
ਹੂੰ
ਸੋ ਜਦੋਂ ਟ੍ਰਿਬਿਊਨਲ ਬਣਾਉਣ ਤੋਂ ਬਿਨਾਂ ਜਿਹੜੇ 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 ਨਾਨ ਰਾਈਪੇਰੀਅਨ ਰਾਜ ਹੈਗੇ ਆ, ਇੰਦਰਾ ਗਾਂਧੀ ਦੀਆਂ ਕਾਂਗਰਸ ਸਰਕਾਰਾਂ ਵੇਲੇ ਉਹ ਕੀਤਾ ਗਿਆ, ਉਹਨਾਂ ਨੂੰ ਧੱਕੇ ਨਾਲ ਵਾਧੂ ਪਾਣੀ ਦਿੱਤਾ ਗਿਆ, ਪੰਜਾਬ ਨਾਲੋਂ ਵੀ ਵੱਧ ਰਾਜਸਥਾਨ ਤੇ ਹਰਿਆਣਾ ਨੂੰ ਪਾਣੀ ਦਿੱਤਾ ਗਿਆ ਔਰ ਉਹਦੀ ਕੋਈ ਵੀ ਜਿਹੜੀ ਹੈਗੀ ਹੈ, ਆਪਾਂ ਕਹਿ ਸਕਦੇ ਹਾਂ ਵੀ ਕੋਈ ਅਦਾਇਗੀ ਨਹੀਂ ਕੀਤੀ ਗਈ। ਸੋ ਪੰਜਾਬ ਦਾ ਜੇ ਪਾਣੀ, ਕਿਉਂਕਿ ਪੰਜਾਬ ਮਾਲਕ ਹੈਗਾ, ਪੰਜਾਬ ਰਾਈਪੇਰੀਅਨ ਸਟੇਟ ਹੈਗਾ, ਹਰਿਆਣਾ ਤੇ ਰਾਜਸਥਾਨ ਰਾਈਪੇਰੀਅਨ ਨਹੀਂ ਹੈਗੇ।
ਹੂੰ
ਇਸ ਤਰ੍ਹਾਂ ਹਿਮਾਚਲ ਅੱਪਰ ਰਾਈਪੇਰੀਅਨ ਹੈਗਾ।
ਜੀ
ਸੋ ਹਿਮਾਚਲ ਅੱਪਰ ਰਾਈਪੇਰੀਅਨ ਤੋਂ ਜਿਹੜਾ ਪਾਣੀ ਹੈਗਾ ਉਹ ਸਾਡੇ ਥੱਲੇ ਆਉਂਦਾ ਹੈਗਾ।
ਹੂੰ
ਸੋ ਜਦੋਂ ਹੜ੍ਹ ਆਉਂਦੇ ਆ, ਉਹ ਪੰਜਾਬ ਦੇ ਜਿਹੜਾ ਨੁਕਸਾਨ ਕਰਦੇ ਆ। ਇਸ ਕਰਕੇ ਪੰਜਾਬ ਤੈਅ ਕਰੇਗਾ। ਸੋ ਜਿਹੜਾ ਪੰਜਾਬ ਨੇ ਤੈਅ ਕਰਨਾ ਸੀ ਪਾਣੀ ਦੇਣ ਦਾ ਮਸਲਾ, ਉਹ ਕੇਂਦਰ ਨੇ ਆਪਣੇ ਹੱਥਾਂ ਵਿੱਚ ਲੈ ਲਿਆ। ਇਹਦੀ ਸ਼ੁਰੂਆਤ ਇੱਥੋਂ ਹੁੰਦੀ ਆ ਜਦੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਾਇਆ ਗਿਆ।
ਹੂੰ ਹੂੰ
ਹਾਲਾਂਕਿ ਜਦੋਂ ਭਾਖੜਾ ਪੰਜਾਬ ਦੀ ਧਰਤੀ ਤੇ ਸਥਿਤ ਹੈਗਾ, ਸੋ ਇਹਦੇ ਬਾਰੇ ਬੋਰਡ ਬਣਾਉਣ ਦੀ ਲੋੜ ਨਹੀਂ।
ਜੀ
ਪੰਜਾਬ ਸਰਕਾਰ ਜੇ ਜਿੱਕਣ ਆਪਣਾ ਹੈਲਥ ਦਾ ਮਹਿਕਮਾ, ਆਪਣਾ ਮਾਲ ਮਹਿਕਮਾ, ਆਪਣਾ ਟਰਾਂਸਪੋਰਟ ਮਹਿਕਮਾ ਚਲਾ ਸਕਦੀ ਹੈ, ਤਾਂ ਆਪਣਾ ਪਾਣੀ ਦਾ ਮਹਿਕਮਾ ਵੀ ਚਲਾ ਸਕਦੀ ਹੈ।
ਬਿਲਕੁਲ। ਹੂੰ ਤੇ ਫਿਰ ਇਹ ਵੀ ਚਲਾ ਹੀ ਸਕਦੇ। ਜੀ ਜੀ
ਸੋ ਇਹ ਧੱਕੇ ਨਾਲ ਥੋਪਿਆ ਗਿਆ। ਜਿਸ ਤਰ੍ਹਾਂ ਚੰਡੀਗੜ੍ਹ ਨੂੰ ਸਾਂਝੀ ਰਾਜਧਾਨੀ ਬਣਾ ਲਿਆ ਗਿਆ, ਸਾਂਝੀ ਹਾਈ ਕੋਰਟ ਰੱਖੀ ਗਈ ਹੈ, ਇਹ ਬਿਲਕੁਲ ਲੋੜ ਨਹੀਂ ਹੈਗੀ।
ਹੂੰ ਹੂੰ ਹੂੰ
ਹਾਂ, ਹਰਿਆਣਾ ਆਪਣੀ ਰਾਜਧਾਨੀ ਕਿਤੇ ਵੀ ਬਣਾਵੇ, ਕੁਰੂਕਸ਼ੇਤਰ ਨੂੰ ਬਣਾਵੇ, ਅੰਬਾਲੇ ਨੂੰ ਬਣਾਵੇ, ਉਹ ਆਪਣੀ ਧਰਤੀ ਤੇ ਬਣਾਵੇ।
ਹੂੰ
ਇਸੇ ਤਰ੍ਹਾਂ ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਵੀ ਆ ਜਿਹੜੀ, ਉਹ ਪੰਜਾਬ ਦੀ ਹੋਣੀ ਚਾਹੀਦੀ ਆ। ਹਾਈ ਕੋਰਟ ਵੀ ਇਸੇ ਕਰਕੇ ਸਾਂਝੀ ਰੱਖੀ ਗਈ ਆ ਤਾਂ ਕਿ ਜਦੋਂ ਜਿਹੜੇ ਦੋਹਾਂ ਰਾਜਾਂ ਨਾਲ ਜਾਂ ਭਾਰਤ ਸਰਕਾਰ ਨਾਲ ਸੰਬੰਧਿਤ ਮਸਲੇ ਆਉਣੇ ਆ, ਉਹਦੇ ਵਿੱਚ ਜੇ ਪੰਜਾਬ ਦੀ ਆਪਣੀ ਹਾਈ ਕੋਰਟ ਹੋਏਗੀ, ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰੇਗੀ।
ਜੀ ਹੂੰ ਹੂੰ ਹੂੰ
ਸਾਂਝੀ ਹਾਈ ਕੋਰਟ ਵੀ ਇਸੇ ਲਈ ਰੱਖੀ ਗਈ ਹੈਗੀ ਆ ਵੀ
ਮਤਲਬ ਵੀ ਉਹ ਇਕੱਲੇ ਪੰਜਾਬ ਦੇ ਹੱਕਾਂ ਦੀ ਗੱਲ ਜਿਹੜੀ ਨਾ ਹੋ ਸਕੇ।
ਗੱਲ ਨਾ ਕਰ ਸਕੇ।
ਹੂੰ
ਹੁਣ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੀ ਹਾਈ ਕੋਰਟ ਵਾਂਗ ਸਾਂਝਾ ਤਾਂ ਹੀ ਰੱਖਿਆ ਗਿਆ ਵੀ ਉਹਦੇ ਚੋਂ ਪੰਜਾਬ ਨੂੰ ਨੁੱਕਰੇ ਲਾ ਦਿਓ, ਅਸੀਂ ਤਿੰਨ ਚਾਰ ਸਟੇਟਾਂ ਰਲ ਕੇ ਪੰਜਾਬ ਨੂੰ ਨੁੱਕਰੇ ਲਾ ਦਿਆਂਗੇ ਤੇ ਪੰਜਾਬ ਦੀ ਗੱਲ ਨਹੀਂ ਹੋਏਗੀ।
ਹੂੰ ਇਹਦੇ 'ਚ ਸਰਕਾਰ ਦੇ ਰੋਲ ਨੂੰ ਕਿਵੇਂ ਦੇਖਦੇ ਹੋ? ਪੰਜਾਬ ਸਰਕਾਰ ਦੇ ਵੱਲੋਂ ਐਤਕੀ ਪਹਿਲੀ ਵਾਰੀ ਹੋਇਆ ਕਿ ਡਟਵਾਂ ਸਟੈਂਡ ਜਿਹੜਾ ਲਿਆ ਗਿਆ, ਜਿੱਥੇ ਆਪਾਂ ਕ੍ਰਿਟੀਕ ਕਰਦੇ ਹਾਂ ਜਦੋਂ ਸਰਕਾਰ ਦੀਆਂ ਗਲਤੀਆਂ ਹੁੰਦੀਆਂ ਨੇ ਤੇ ਇੱਥੇ ਸਰਕਾਰ ਦੀ ਸ਼ਲਾਘਾ ਕਰਨੀ ਵੀ ਇੱਥੇ ਬਣਦੀ ਹੈਗੀ ਆ। ਇਸ ਨੂੰ ਕਿਵੇਂ ਦੇਖਦੇ ਹੋ? ਜਾਂ ਪੁਰਾਣੀਆਂ ਸਰਕਾਰਾਂ ਵੱਲੋਂ ਜਿਹੜੀਆਂ ਨੀਤੀਆਂ ਅਪਣਾਈਆਂ ਗਈਆਂ, ਕੈਪਟਨ ਅਮਰਿੰਦਰ ਸਿੰਘ ਨੂੰ ਹੁਣ ਤੱਕ ਪ੍ਰਮੋਟ ਤੇ ਪਾਣੀਆਂ ਦੇ ਰਾਖੇ ਦੇ ਤੌਰ ਤੇ, ਜਾਂ ਉਹਨਾਂ ਨੇ ਜਿਹੜੇ ਸਮਝੌਤੇ ਕੀਤੇ ਉਹਦੇ 'ਚ ਵੀ ਕੀ ਕੋਈ ਕਮੀਆਂ ਪੇਸ਼ੀਆਂ ਹੈਗੀਆਂ ਨੇ?
ਹਾਂਜੀ, ਸੋ ਪਹਿਲਾਂ ਤਾਂ ਅੱਜ ਦੀ ਜਿਹੜੀ ਪੰਜਾਬ ਸਰਕਾਰ ਹੈਗੀ ਆ, ਇਹ ਦੇਖਿਆ ਵੀ ਦਿੱਲੀ ਦੀ ਹਾਰ ਤੋਂ ਬਾਅਦ, ਸੋ ਆਮ ਆਦਮੀ ਪਾਰਟੀ ਦੇ ਦਿੱਲੀ ਵਿੱਚ ਹਾਰ ਜਾਣ ਤੋਂ ਬਾਅਦ ਤੇ ਹਰਿਆਣਾ ਵਿੱਚ ਬਿਲਕੁਲ ਪੈਰ ਨਾ ਲੱਗਣ ਕਾਰਨ, ਹਾਂ ਹੁਣ ਹੈਗਾ ਵੀ ਭਗਵੰਤ ਮਾਨ ਆ ਜਿਹੜਾ ਇੱਕ ਮਜ਼ਬੂਤ ਹੋ ਕੇ ਨਿਕਲ ਰਹੇ ਆ।
ਹੂੰ
ਸੋ ਉਹਨਾਂ ਦਾ ਜਿਹੜਾ ਪਾਣੀਆਂ ਬਾਰੇ ਇਹ ਸਟੈਂਡ ਹੈਗਾ, ਅੱਜ ਦੀ ਡੇਟ ਵਿੱਚ ਜਿਹੜਾ ਉਹਨਾਂ ਨੇ ਸਟੈਂਡ ਲਿਆ, ਉਹਦੀ ਚਲੋ ਬਹੁਤ ਕਮਜ਼ੋਰੀਆਂ ਹੋਣਗੀਆਂ ਪਰ ਸ਼ਲਾਘਾ ਕਰਨੀ ਬਣਦੀ ਹੈਗੀ ਆ।
ਹੂੰ
ਸੋ ਜੇ ਤਕਨੀਕੀ ਕਮਜ਼ੋਰੀਆਂ ਕੱਢੇ ਕੁਝ ਹੋ ਸਕਦੀਆਂ, ਸੋ ਜਿਹਦੀ ਆਪਾਂ ਡੈਪਥ ਵਿੱਚ ਨਾ ਜਾਈਏ, ਪਰ ਜਿਹੜਾ ਉਹ ਸਟੈਂਡ ਲੈ ਰਹੇ ਆ ਵੀ ਪੰਜਾਬ ਦਾ ਪਾਣੀ ਲਈ, ਉਹ ਆਪ ਡੈਮ ਤੇ ਗਏ ਆ, ਉਹਦੇ ਆਲੇ ਦੁਆਲੇ ਪੰਜਾਬ ਪੁਲਿਸ ਤੈਨਾਤ ਕਰ ਦਿੱਤੀ ਗਈ ਆ, ਈਵਨ ਪੰਜਾਬ ਦੇ ਇੰਜੀਨੀਅਰਾਂ ਨੇ ਜਿਹੜੀ ਤੁਸੀਂ ਕਹਿੰਦੇ ਆ ਵੀ ਉਹ ਲੈਣ ਇੱਕ ਇੰਡੈਂਟ ਲੈਣੀ ਸੀ, ਮੀਨਜ਼ ਆਗਿਆ ਲੈਣੀ ਸੀ, ਉਹ ਵੀ ਨਹੀਂ ਦਿੱਤੀ ਵੀ ਕਿਉਂਕਿ ਸਾਡੇ ਤੇ ਥੋਪਿਆ ਜਾ ਰਿਹਾ ਹੈਗਾ।
ਹੂੰ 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 ਜੀ।
ਸੋ ਇਹ ਕਿਉਂਕਿ ਇਹ ਸਾਰਾ ਕੁਝ ਉਹੀ ਨਹੀਂ ਹੋ ਗਿਆ, ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਜਿਹੜਾ ਹੋਇਆ ਹੈ ਨਾ। ਸੋ ਪੰਜਾਬ ਦੀ ਵਰਤਮਾਨ ਸਰਕਾਰ ਦਾ ਜਿੰਨਾ ਕੁ ਵੀ ਸਟੈਂਡ ਹੈਗੇ, ਉਹ ਆਪਾਂ ਕਹਿ ਸਕਦੇ ਹਾਂ ਵੀ ਸ਼ਲਾਘਾ ਕਰਨੀ ਬਣਦੀ ਹੈ। ਜੇ ਅਸੀਂ ਅੱਜ ਸ਼ਲਾਘਾ ਕਰਾਂਗੇ, ਉਹ ਇਸ ਸ਼ਲਾਘਾ 'ਚ ਹੋਰ ਵਧੀਆ ਜਿਹੜਾ ਕਦਮ ਉਹ ਲੈਣਗੇ।
ਜੀ।
ਇਸ ਤੋਂ ਪਤਾ ਲੱਗਦਾ ਵੀ ਭਗਵੰਤ ਮਾਨ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਦੀ ਰਾਜਨੀਤੀ ਤੋਂ ਮੁਕਤ ਹੋ ਰਿਹਾ, ਆਜ਼ਾਦ ਹੋ ਰਿਹਾ। ਉਹਨਾਂ ਦੇ ਦਿੱਲੀ ਦੀ ਹਾਰ ਆ ਜਿਹੜੀ ਪੰਜਾਬ ਲਈ ਵਰਦਾਨ ਸਾਬਤ ਹੋ ਰਹੀ ਹੈਗੀ।
ਹੂੰ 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 ਜੀ। ਹੂੰ
ਹੁਣ ਉਹ ਆਪਣੇ ਤੌਰ ਤੇ ਫੈਸਲੇ ਲੈ ਸਕਦੇ ਹੈਗੇ। ਦੂਜਾ ਜਿਹੜੀ ਤੁਸੀਂ ਗੱਲ ਕਹੀ ਆ ਵੀ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਉਹਨਾਂ ਨੇ ਲਿਆਂਦਾ ਸੀ 2004 ਵਿੱਚ, ਉਹਦੇ ਵਿੱਚ ਬਹੁਤ ਵੱਡੀਆਂ ਗਲਤੀਆਂ ਹੈਗੀਆਂ ਨੇ। ਬੇਸ਼ੱਕ ਉਹਨਾਂ ਨੇ ਕੁਝ ਧਾਰਾਵਾਂ ਤੋੜੀਆਂ, ਪਰ ਜਿਹੜੀ ਅਸਲੀ ਧਾਰਾ ਸੀ ਧਾਰਾ 5 ਆ ਜਿਹੜੀ, ਜਿਹਦੇ ਵਿੱਚ ਪਾਣੀ ਰਾਜਸਥਾਨ ਤੇ ਹਰਿਆਣੇ ਨੂੰ ਜਾਣ ਦੇਣ ਦੀ ਇਜਾਜ਼ਤ ਦਿੱਤੀ ਗਈ ਹੈ, ਜਦੋਂ ਤੱਕ ਉਹ ਧਾਰਾ ਨਹੀਂ ਟੁੱਟਦੀ ਹਨਾ, ਸਾਰਾ ਕੁਝ ਖਤਮ ਨਹੀਂ ਹੁੰਦਾ।
ਹੂੰ ਜੀ। ਹੂੰ ਹੂੰ
ਜਿੱਦਾਂ ਭਾਰਤ ਨੇ ਹੁਣ ਪਾਕਿਸਤਾਨ ਦਾ ਪਾਣੀ ਬੰਦ ਕਰਨ ਦੀ ਧਾਰਾ ਆਪਣੇ ਤੌਰ ਤੇ ਤੋੜ ਦਿੱਤੀ ਹੈ, ਹਾਂ ਸੰਧੀ ਤੋੜ ਦਿੱਤੀ ਹੈ ਜਿਹੜੀ ਇੰਡਸ ਵੈਲੀ ਦੀ ਹੈਗੀ ਹੈ ਨਾ।
ਹੂੰ ਹੂੰ ਉਹ ਸੰਧੀ ਤੋੜ ਦਿੱਤੀ ਹੈ। ਜੀ ਜੀ। ਹੂੰ ਹੂੰ
ਸੋ ਇਸੇ ਤਰ੍ਹਾਂ ਪੰਜਾਬ ਨੂੰ ਉਹ ਸੰਧੀ ਤੋੜ ਦੇਣੀ ਚਾਹੀਦੀ ਹੈ ਜਿਹੜੀ 1978 ਦਾ ਜਿਹੜਾ ਪਾਣੀਆਂ ਬਾਰੇ ਰੀਆਰਗੇਨਾਈਜੇਸ਼ਨ ਆ, ਉਹ 1978 ਚ ਆਉਂਦਾ।
ਹੂੰ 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 ਜੀ ਜੀ।
ਬੇਸ਼ੱਕ ਸੂਬਾ 1966 ਚ ਬਣ ਜਾ, ਪਰ ਪਾਣੀਆਂ ਬਾਰੇ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਹੈਗਾ ਉਹ 1978 ਦੇ ਹਿਸਾਬ ਨਾਲ ਆਉਂਦਾ।
ਹੂੰ ਜੀ।
ਸੋ ਧਾਰਾ 25 ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਵੀ ਲੂਪ ਹੋਲ ਰੱਖਿਆ। ਉਹਨੇ ਲੂਪ ਹੋਲ ਇਹ ਰੱਖਿਆ ਵੀ ਇਹ ਉਹਦੇ ਵਿੱਚ ਕਿਹਾ ਗਿਆ ਵੀ ਜੁਲਾਈ 1981 ਵਿੱਚ ਜਿਹੜਾ ਪਾਣੀ ਪੰਜਾਬ ਨੂੰ ਜਿਹੜਾ ਰਾਜਸਥਾਨ ਨੂੰ ਜਾਂ ਹਰਿਆਣੇ ਨੂੰ ਜਾਂਦਾ ਹੈਗਾ ਵੀ ਉਹਨੂੰ ਉਸੇ ਤਰ੍ਹਾਂ ਜਾਣ ਦਿੱਤਾ ਜਾਵੇ।
ਹੂੰ ਹੂੰ
ਉੱਥੇ ਸਵਾਲ ਆਇਆ ਸੀਗਾ ਵੀ 1981 ਵਿੱਚ ਜਿਹੜਾ ਹੈਗਾ ਗਵਰਨਰੀ ਰਾਜ ਲਾਗੂ ਸੀ।
ਹੂੰ
ਗਵਰਨਰੀ ਰਾਜ ਵੇਲੇ ਅਫਸਰਾਂ ਨੇ ਜੁਲਾਈ ਦਾ ਪਾਣੀ ਵੱਧ ਮਾਤਰਾ ਵਿੱਚ ਦਿਖਾਇਆ।
ਮਤਲਬ ਇਸ ਤਰ੍ਹਾਂ ਵੀ ਹੋ ਸਕਦਾ।
ਹਾਂ, ਹੋ ਜਾਂਦਾ, ਕਿਉਂਕਿ ਕਾਗਜ਼ਾਂ 'ਚ ਹੀ ਭਰਨਾ।
ਹੂੰ ਜੀ ਜੀ।
ਬੇਸ਼ੱਕ ਪਾਣੀ 100 ਕਿਊਸਕ ਜਾ ਰਿਹਾ, ਉਹਨਾਂ ਨੇ 1000 ਕਿਊਸਕ ਦਿਖਾਤਾ ਕਾਗਜ਼ਾਂ ਵਿੱਚ, ਕਿਉਂਕਿ ਕਾਗਜ਼ਾਂ ਦੇ ਆਧਾਰ ਤੇ ਕੰਮ ਚੱਲਣਾ।
ਹੂੰ
ਕਿਹੜਾ ਕਿਸੇ ਨੇ ਹੁਣ 1985 ਦਾ ਅਸੀਂ ਮਾਪ ਤਾਂ ਸਕਦੇ ਨਹੀਂ, ਜੋ ਕਾਗਜ਼ਾਂ ਵਿੱਚ ਹੈ ਉਹੀ ਕੁਝ ਜਾਣਾ।
ਜੀ ਜੀ ਜੀ।
ਸੋ ਉੱਥੇ ਸਵਾਲ ਆਇਆ ਸੀ ਵੀ 1981 ਵਿੱਚ ਗਵਰਨਰੀ ਰਾਜ ਸੀ, ਵੀ ਜੇ ਉਹ ਉੱਥੇ ਉਹ ਇਸ ਤਰ੍ਹਾਂ ਵੀ ਅਫਸਰਾਂ ਨੇ ਵਧਾਇਆ ਹੋਵੇ ਵੀ ਉਹਦਾ ਕੀ ਚੱਕਰ ਹੋਊਗਾ?
ਹੂੰ
ਉਹ ਕਹਿੰਦੇ ਨਹੀਂ ਜੀ ਠੀਕ ਹੈ, ਜੋ ਉਹਨਾਂ ਨੇ ਕਹਿ ਦਿੱਤਾ ਠੀਕ ਹੈ।
ਹੂੰ
ਇੱਕ ਗਲਤੀ ਹੈ। ਫੇਰ ਕਿਹਾ ਵੀ ਜਿਹੜਾ ਪਾਣੀ ਜਾਂਦਾ ਉਹਦੇ ਪੈਸੇ ਲਏ ਜਾਣਗੇ, ਨਹੀਂ ਕੋਈ ਪੈਸਾ ਨਹੀਂ ਲਿਆ ਜਾਊਗਾ।
ਹੂੰ ਜੀ ਜੀ।
ਹਾਂਜੀ। ਤੇ ਤੀਜਾ ਇਹ ਹੋਇਆ ਵੀ ਜੇ ਤੁਸੀਂ ਦੇਖੋ ਵੀ ਕੁਦਰਤੀ ਕਰੋਪੀ ਆ, ਜੇ ਤਾਂ ਮੀਂਹ ਵੱਧ ਪੈ ਗਿਆ ਉਹਦੇ ਹੜ੍ਹ ਆ ਗਏ, ਜੇ ਮੀਂਹ ਘੱਟ ਪਿਆ ਸਾਡੇ ਪੌਂਗ ਡੈਮ ਜਾਂ ਭਾਖੜਾ ਡੈਮ 'ਚ ਹੀ ਪਾਣੀ ਘਟ ਗਿਆ ਹਨਾ, ਫਿਰ ਉਹਦਾ ਜਿਹੜਾ ਘਟਿਆ ਹੋਇਆ ਪਾਣੀ ਆ ਉਹ ਤਿੰਨਾਂ ਵਿੱਚ ਵੰਡਿਆ ਜਾਊਗਾ।
ਹੂੰ ਜੀ। ਹੂੰ ਹੂੰ
ਉਹ ਕਹਿੰਦੇ ਨਹੀਂ, ਉਹਦਾ ਸਾਰਾ ਜਿਹੜਾ ਘਾਟਾ ਪੰਜਾਬ ਪੂਰਾ ਕਰੇਗਾ, ਹਰਿਆਣੇ ਤੇ ਰਾਜਸਥਾਨ ਨੂੰ ਪਾਣੀ ਪੂਰਾ ਦੇਣਾ ਹਨਾ।
ਹੂੰ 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 ਜੀ ਜੀ।
ਸੋ ਉਹਦੀਆਂ
ਫਿਰ ਮਤਲਬ ਇਹੀ ਕਾਰਨ ਹੋ ਸਕਦਾ ਹੈ, ਕਿਉਂਕਿ ਆਪਾਂ ਦੇਖਿਆ ਸੀ ਨਾ ਜਦੋਂ ਮੇਰਾ ਖਿਆਲ ਇਹਨਾਂ ਦਾ ਦੂਜਾ ਬਜਟ ਆਇਆ ਸੀ ਤੇ ਉਹਦੇ ਵਿੱਚ ਬਕਾਇਦਾ ਜਿਹੜੀ ਰਾਜਸਥਾਨ ਫੀਡਰ ਜਾਂਦੀ ਹੈਗੀ ਆ, ਉਹਦੇ 'ਚ ਉਹ ਲਿਫਾਫੇ ਲਾਉਣ ਵਾਲੀ ਗੱਲ ਚੱਲੀ ਸੀ, ਜਿਹਦਾ ਪ੍ਰੋਟੈਸਟ ਵੀ ਹੋਇਆ ਸੀ ਕਿ ਉਹ ਪਾਣੀ ਰਿਸ ਕੇ ਪੰਜਾਬ ਦੀ ਧਰਤੀ ਤੇ ਨਾ ਚੱਲਦੇ ਵੀ ਰਾਜਸਥਾਨ ਨੂੰ ਪਾਣੀ ਨਹੀਂ ਘਟਣਾ ਚਾਹੀਦਾ।
ਲਾ ਕੇ, ਹਾਂਜੀ, ਸਲੈਬਾਂ ਲਾ ਕੇ, ਲਿਫਾਫੇ ਲਾ ਕੇ, ਹਾਂਜੀ ਹਾਂਜੀ ਧਰਤੀ ਤੇ ਜਾਂਦਾ ਸੀ। ਹਾਂਜੀ, ਬਿਲਕੁਲ ਬਿਲਕੁਲ। ਸੋ ਇਹੀ ਸੀਗਾ ਉਦੋਂ ਇਹ ਦਿੱਲੀ ਵਿੱਚ ਇਹਨਾਂ ਦੀ ਸਰਕਾਰ ਸੀ, ਭਾਜਪਾ ਅਰਵਿੰਦ ਕੇਜਰੀਵਾਲ ਰਾਹੀਂ ਪੰਜਾਬ ਦੇ ਫੈਸਲੇ ਆ ਜਿਹੜੀ ਕਰਵਾ ਰਹੀ ਸੀ।
ਹੂੰ
ਉਹ ਇਸੇ ਕਰਕੇ ਸੀ ਵੀ ਉਹ ਸੀਪੇਜ ਪੰਜਾਬ ਵਿੱਚ ਨਾ ਹੋਵੇ, ਪੰਜਾਬ ਨੂੰ ਬਿਲਕੁਲ ਵੀ ਪਾਣੀ ਦੀ ਬੂੰਦ ਨਾ ਰਹੇ।
ਹੂੰ
ਸੋ ਇਸ ਤਰ੍ਹਾਂ ਇਹ ਇੱਕ ਤਾਂ ਹਾਈ ਕੋਰਟ ਮਿਸਮੈਨੇਜਡ ਆ, ਪੰਜਾਬ ਦੀ ਆਪਣੀ ਹਾਈ ਕੋਰਟ ਚਾਹੀਦੀ ਆ, ਪੰਜਾਬ ਦੀ ਆਪਣੀ ਰਾਜਧਾਨੀ ਚਾਹੀਦੀ ਆ ਤੇ ਪੰਜਾਬ ਦੇ ਪਾਣੀਆਂ ਦੀ ਮਾਲਕੀ ਪੰਜਾਬ ਦੀ ਚਾਹੀਦੀ ਆ।
ਹੂੰ ਹੂੰ
ਹਰੇਕ ਸਟੇਟ ਆਪਣੇ ਰਿਸੋਰਸਿਸ ਦੀ ਆਪ ਮਾਲਕ ਆ। ਹੁਣ ਸੁਪਰੀਮ ਕੋਰਟ ਦਾ ਫੈਸਲਾ ਆਇਆ ਝਾਰਖੰਡ ਬਾਰੇ, ਜਿਹੜਾ ਕੋਇਲੇ ਦੀ ਮਾਲਕੀ ਆ।
ਜੀ ਜੀ ਹੂੰ ਜੀ
ਕੋਇਲੇ ਦੀ ਮਾਲਕੀ ਬਾਰੇ ਕੇਂਦਰ ਕਹਿੰਦਾ ਸੀਗਾ ਕਿਉਂਕਿ ਅਸੀਂ ਦੇਸ਼ ਨੂੰ ਚਲਾਉਂਦੇ ਆ, ਸੋ ਜਿਹੜਾ ਉਹਦਾ ਰੈਵਨਿਊ ਆ ਉਹ ਸੈਂਟਰ ਦੇ ਖਜ਼ਾਨੇ ਵਿੱਚ ਜਾਊਗਾ।
ਹੂੰ ਹੂੰ ਜੀ
ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਬਿਲਕੁਲ ਸੈਂਟਰ ਦੇ ਖਜ਼ਾਨੇ 'ਚ ਨਹੀਂ ਜਾਊਗਾ, ਉਹ ਸਟੇਟ ਦੀ ਮਾਲਕੀ ਆ, ਰਿਸੋਰਸਿਸ ਸਟੇਟ ਦੀ ਮਾਲਕੀ ਹੈਗੀ ਆ।
ਹੂੰ ਜੀ ਜੀ
ਇਸੇ ਤਰ੍ਹਾਂ ਪਾਣੀ ਸਾਡੀ ਪੰਜਾਬ ਦੀ ਮਾਲਕੀ ਹੈਗੀ ਆ, ਪੰਜਾਬ ਤੈਅ ਕਰੇਗਾ ਸਾਡੇ ਕੋਲ ਕਿੰਨਾ ਪਾਣੀ ਆ ਔਰ ਪਾਣੀ ਕਿੰਨਾ ਕਿਸੇ ਨੂੰ ਦੇਣਾ।
ਹੂੰ
ਅਸੀਂ ਪਾਣੀ ਦੇਣ ਤੋਂ ਨਾ ਨਹੀਂ ਕਰਾਂਗੇ, ਪਰ ਉਹਦੀ ਕੀਮਤ ਵਸੂਲ ਕਰਾਂਗੇ।
ਜੀ ਜੀ ਬਿਲਕੁਲ। ਜੇ ਆਪਾਂ ਕਹੀਏ ਕਿ ਜਦੋਂ ਸੰਗਮਰਮਰ ਜਾਂ ਹੋਰ ਜੇ ਆਪਾਂ ਕਹੀਏ ਕਿ ਸੰਗਮਰਮਰ ਜਦੋਂ ਪੰਜਾਬ ਚ ਆਉਂਦਾ ਹੈ ਰਾਜਸਥਾਨ ਤੋਂ ਤੇ ਉਹ ਫ੍ਰੀ ਦੇ ਵਿੱਚ ਨਹੀਂ ਆਉਂਦਾ, ਝਾਰਖੰਡ ਚੋਂ ਜੇ ਕੋਲਾ ਆਉਂਦਾ ਹੈ ਤੇ ਬਕਾਇਦਾ ਉਹਦੀ ਅਦਾਇਗੀ ਕੀਤੀ ਜਾਂਦੀ ਹੈ, ਤੇ ਫਿਰ ਇਹ ਪਾਣੀ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਫ੍ਰੀ ਦਿੱਤਾ ਜਾਂਦਾ? ਕਿਉਂਕਿ ਹਰੇਕ ਸਟੇਟ ਕੋਲ ਆਪਣੇ ਨੈਚੁਰਲ ਰਿਸੋਰਸਸ ਹੁੰਦੇ ਨੇ। ਪੂਰੀ ਦੁਨੀਆ ਦੇ ਵਿੱਚ ਹੀ ਇਸ ਤਰ੍ਹਾਂ ਚੱਲਦਾ ਹੈ ਵੀ ਜਿਹਦੇ ਕੋਲ ਗੈਸ ਹੈਗੇ ਆ ਉਹ ਗੈਸਾਂ ਅੱਗੇ ਵੇਚਦਾ ਹੈਗਾ, ਜਿਹਦੇ ਕੋਲ ਆਪਾਂ ਕਹੀਏ ਕਿ ਤੇਲ ਹੁੰਦਾ ਹੈ ਤੇ ਉਹ ਤੇਲ ਜਿਹੜਾ ਦੁਨੀਆ ਦੇ ਵਿੱਚ ਵੇਚਦਾ ਹੈਗਾ ਹੈ। ਤੇ ਪਰ ਇਹ ਜਿਹੜਾ ਧੱਕਾ ਹੈ ਸਿਰਫ ਪੰਜਾਬ ਦੇ ਨਾਲ ਹੀ ਕਿਉਂ? ਇਹ ਇੱਕ ਜਿਹੜਾ ਵੱਡਾ ਸਵਾਲ ਜਿਹੜਾ ਉਹ ਸਾਹਮਣੇ ਹੈਗਾ ਹੈ। ਤੇ ਅੱਜ ਜਿਹੜੀ ਆਲ ਪਾਰਟੀ ਮੀਟਿੰਗ ਵੀ ਹੋਈ ਹੈ, ਜਿਸ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਈਆਂ ਔਰ ਪਾਣੀਆਂ ਨੂੰ ਲੈ ਕੇ ਕਾਫੀ ਕੁਝ ਆਪਾਂ ਕਹੀਏ ਕਿ ਫੈਸਲੇ ਜਿਹੜੇ ਲਏ ਗਏ ਨੇ। 5 ਤਰੀਕ ਨੂੰ ਸਪੈਸ਼ਲ ਇਜਲਾਸ ਵੀ ਜਿਹੜਾ ਬੁਲਾਇਆ ਜਾਣਾ ਹੈ। ਸਰਦਾਰ ਅਵਤਾਰ ਸਿੰਘ ਜੀ, ਭਾਰਤੀ ਜਨਤਾ ਪਾਰਟੀ ਜਿਨ੍ਹਾਂ ਦੇ ਕਿ ਕੱਲ ਸੁਰ ਕੁਝ ਹੋਰ ਸਨ, ਖਾਸ ਕਰਕੇ ਪੰਜਾਬ ਦੀ ਲੀਡਰਸ਼ਿਪ ਸੁਨੀਲ ਜਾਖੜ ਹੋਣੀ, ਕੱਲ ਉਹਨਾਂ ਦਾ ਬਿਆਨ ਸੈਂਟਰ ਦੀ ਤਰਜ਼ ਤੇ ਸੀ ਕਿ ਪੀਣ ਵਾਲਾ ਪਾਣੀ ਤੇ ਦੇ ਦੇਣਾ ਚਾਹੀਦਾ ਹੈ, ਸਾਡੀ ਤੇ ਪੰਜਾਬ ਵਾਲੀ ਧਰਤੀ ਹੈ, ਜਾਂ ਇਸ ਤਰੀਕੇ ਦੇ ਨਾਲ, ਜਾਂ ਰਵਨੀਤ ਸਿੰਘ ਬਿੱਟੂ ਹੋਣੀ ਉਹ ਵੀ ਮੰਤਰੀ ਨੇ, ਤੇ ਅੱਜ ਸਾਰਿਆਂ ਦੇ ਯੂ ਟਰਨ ਵੱਜੇ ਹੋਏ ਨੇ, ਸਾਰੇ ਇਸੇ ਗੱਲ ਤੇ ਨੇ ਕਿ ਪੰਜਾਬ ਦਾ ਪਾਣੀ ਬਾਹਰ ਨਹੀਂ ਜਾਣ ਦਿੱਤਾ ਜਾਏਗਾ। ਕੀ ਕੁਝ ਚੱਲ ਰਿਹਾ?
ਹਾਂਜੀ, ਸੋ ਇੱਕ ਤਾਂ ਜਿਹੜੀ ਹੈਗੀ ਆ ਪੰਜਾਬ ਦੇ ਜਿਹੜੇ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ, ਸੋ ਉਹਨਾਂ ਦਾ ਧੰਨਵਾਦ ਕਰਨਾ ਬਣਦਾ। ਸੁਨੀਲ ਜਾਖੜ ਉਹਨੇ ਵੀ ਅਕਸਰ ਆਲੋਚਨਾ ਤੋਂ ਬਾਅਦ ਮੁੜ ਆਏ ਨੇ। ਈਵਨ ਰਵਨੀਤ ਸਿੰਘ ਬਿੱਟੂ ਦਾ ਵੀ ਮੈਂ ਇੰਗਲਿਸ਼ ਟ੍ਰਿਬਿਊਨ 'ਚ ਪੜ੍ਹ ਰਿਹਾ ਸੀ, ਅੱਜ ਬਿਆਨ ਆ ਗਿਆ। ਉਹਨਾਂ ਨੇ ਇਮਾਨਦਾਰੀ 'ਚੋਂ ਦਿੱਤਾ ਜਾਂ ਗੈਰ ਇਮਾਨਦਾਰੀ 'ਚੋਂ, ਚਲੋ ਆਪਾਂ ਇਹਦਾ ਵਿਸ਼ਲੇਸ਼ਣ ਨਾ ਕਰੀਏ। ਉਹ ਬੋਲੇ ਨੇ ਘੱਟੋ ਘੱਟ, ਬੇਸ਼ੱਕ ਅਮਿਤ ਸ਼ਾਹ ਨੂੰ ਕਹਿ ਕੇ ਬੋਲੇ ਹੋਣਗੇ ਵੀ ਮੈਨੂੰ ਬਿਆਨ ਜ਼ਰੂਰ ਦੇਣਾ ਪੈਣਾ, ਬਾਕੀ ਤੁਸੀਂ ਜੋ ਮਰਜ਼ੀ ਕਰਦੇ ਰਹੋ। ਘੱਟੋ ਘੱਟ ਫਿਰ ਵੀ ਜਿਹੜਾ ਹੈਗਾ ਵੀ ਉਹ ਸਾਰੀ ਜਿਹੜੀ ਲੀਡਰਸ਼ਿਪ ਆ ਪੰਜਾਬ ਦੀ ਉਹ ਖੜੀ ਹੈਗੀ ਆ। ਆਮ ਆਦਮੀ ਪਾਰਟੀ, ਭਾਰਤੀ ਜਨਤਾ ਪਾਰਟੀ, ਅਕਾਲੀ ਦਲ ਤੇ ਹੋਰ ਪਾਰਟੀਆਂ ਜਿਹੜੀਆਂ ਖੜੀਆਂ ਨੇ, ਸੋ ਇਹਦਾ ਆਪਾਂ ਨੂੰ ਜਿਹੜਾ ਹੈਗਾ ਸਵਾਗਤ ਕਰਨਾ ਬਣਦਾ ਹੈਗਾ। ਸੋ ਪੰਜਾਬ ਦੀ ਲੜਾਈ ਆ, ਇਸ ਤਰ੍ਹਾਂ ਕਰਨੀ ਚਾਹੀਦੀ ਹੈ। ਸੋ 5 ਤਰੀਕ ਨੂੰ ਜਿਹੜਾ ਇਜਲਾਸ ਬੁਲਾਇਆ, ਉਹਦੇ ਵਿੱਚ ਭਗਵੰਤ ਮਾਨ ਨੂੰ ਚਾਹੀਦਾ ਤੇ ਸਮੁੱਚੇ ਪੰਜਾਬ ਕੈਬਨਿਟ ਨੂੰ ਵੀ ਜਿਹੜੀ ਉਹ ਧਾਰਾ 5 ਰਾਹੀਂ ਪਾਣੀ ਜਾਣ ਦੀ ਇਜਾਜ਼ਤ ਜਿਹੜੀ ਚੋਰ ਮੋਹਰੀ ਰੱਖੀ ਗਈ ਆ, ਉਸ ਧਾਰਾ 5 ਨੂੰ ਖਤਮ ਕੀਤਾ ਜਾਵੇ। ਜਿਸ ਤਰ੍ਹਾਂ ਭਾਰਤ ਨੇ ਪਾਕਿਸਤਾਨ ਨੂੰ ਜਾਂਦੇ ਸਾਰੇ ਪਾਣੀ ਨੂੰ ਜਿਹੜੀ ਇੰਡਸ ਵਾਟਰ ਟ੍ਰੀਟੀ ਆ ਉਹ ਰੋਕ ਦਿੱਤੀ ਹੈਗੀ ਆ, ਹਨਾ।
ਹੂੰ
ਸੋ ਪਾਣੀ ਜਿਹੜਾ ਤਰਸ ਦੇ ਆਧਾਰ ਵਾਲਾ ਕੰਮ ਆ, ਪਾਣੀ ਇੱਕ ਤਰ੍ਹਾਂ ਨਾਲ ਲੋੜ ਹੈਗੀ ਆ, ਫਿਰ ਤਰਸ ਦੇ ਆਧਾਰ ਤੇ ਤਾਂ ਪਾਕਿਸਤਾਨ ਨੂੰ ਵੀ ਜਾਣ ਦਿਓ ਜੇ ਤਰਸ ਦਾ ਆਧਾਰ ਹੀ ਆ।
ਹੂੰ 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 ਤੇ ਜਿਹੜਾ ਤਰਸ ਦਾ ਆਧਾਰ ਬਾਰ-ਬਾਰ ਗੱਲ ਆ ਰਹੀ ਹੈ, ਕੀ ਸਿਰਫ ਪਾਣੀ ਹੀ ਤਰਸ ਦਾ ਆਧਾਰ ਹੋਣਾ ਚਾਹੀਦਾ ਹੈ? ਕੀ ਬਾਕੀ ਦੇ ਮਸਲੇ ਕੋਈ ਤਰਸ ਦਾ ਆਧਾਰ ਨਹੀਂ ਹੈਗੇ? ਸਿੱਖਾਂ ਦੀਆਂ ਇੰਨੀਆਂ ਜਿਹੜੀਆਂ ਮੰਗਾਂ ਨੇ, ਫਿਰ ਉਹ ਕਿਸੇ ਬੰਨਿਓ ਕਿਸੇ ਲੇਖੇ ਨਹੀਂ ਆਉਂਦੀਆਂ, ਕਿਵੇਂ ਦੇਖਦੇ ਹੋ?
ਨਹੀਂ, ਦੇਖੋ, ਜਿਹੜੀ ਸਰਕਾਰਾਂ ਤਰਸ ਦੇ ਆਧਾਰ ਤੇ ਚੱਲਦੀਆਂ, ਇਹ ਤੁਸੀਂ ਜਿਹੜੀਆਂ ਸਰਕਾਰਾਂ ਨੇ ਤਰਸ ਦਾ ਆਧਾਰ ਇੱਕ ਮਨੁੱਖੀ ਤੁਹਾਡੇ ਕੋਲ ਪੈਟਰਨ ਹੈਗਾ, ਹਨਾ, ਉਹ ਜਾ ਰਿਹਾ ਨਹੀਂ ਉਹਦੇ ਚੋਂ ਵੀ ਸਰਕਾਰਾਂ ਤਰਸ ਦੇ ਆਧਾਰ ਤੇ ਉਹ ਕੁਝ ਕਾਨੂੰਨਾਂ ਅਨੁਸਾਰ ਚੱਲਦੀਆਂ, ਕੁਝ ਸੰਵਿਧਾਨ ਅਨੁਸਾਰ ਚੱਲਦੀਆਂ, ਉਹਦੇ ਕੋਈ ਪੈਰਾ।
ਹੂੰ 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 ਔਰ ਉਹ ਜਾ ਰਿਹਾ ਹੈਗਾ ਉਹਨਾਂ ਪਾਣੀ। ਹੂੰ ਹੂੰ ਜੀ।
ਹੁਣ ਤਰਸ ਦਾ ਭਾਰਤ ਵਿੱਚ, ਭਾਰਤ ਦੀਆਂ ਜੇਲ੍ਹਾਂ ਵਿੱਚ ਇੰਨੇ ਗਰੀਬ ਲੋਕ ਬੰਦ ਨੇ, ਉਹ ਇੰਨੇ ਗਰੀਬ ਨੇ ਨਾ ਵਕੀਲ ਕਰ ਸਕਦੇ ਆ, ਨਾ ਉਹਨਾਂ ਦੀ ਕੋਈ ਜ਼ਮਾਨਤ ਦੇ ਦੇਣ ਲਈ ਆਉਂਦਾ।
ਹੂੰ
ਫਿਰ ਉਹਨਾਂ ਨੂੰ ਜੇਲ੍ਹਾਂ 'ਚ ਕਿਉਂ ਰੱਖਿਆ? ਉਹਨਾਂ ਨੂੰ ਤਰਸ ਦੇ ਆਧਾਰ ਤੇ ਸਾਰੇ ਗਰੀਬਾਂ ਨੂੰ ਰਿਹਾ ਕਰ ਦਿੱਤਾ ਜਾਵੇ, ਕਿਉਂਕਿ ਉਹ ਕਹਿੰਦੇ ਵੀ ਨਹੀਂ, ਕਾਨੂੰਨ ਦੇ ਅਨੁਸਾਰ ਆ, ਜੇ ਜ਼ਮਾਨਤ ਹੋਊਗੀ ਤਾਂ ਕਰਾਂਗੇ।
ਹੂੰ ਹੂੰ
ਹਾਲਾਂਕਿ ਭਾਰਤ ਸਰਕਾਰ ਨੂੰ ਪਤਾ ਵੀ ਇਹਨਾਂ ਦੀ ਵਿਚਾਰਾ ਕੋਈ ਨਾ ਜ਼ਮਾਨਤ ਦੇਣ ਵਾਲਾ, ਨਾ ਇਹਨਾਂ ਕੋਲ ਵਕੀਲ ਕਰਨ ਲਈ ਪੈਸੇ, ਅੱਤ ਦੀ ਗਰੀਬੀ 'ਚ ਨੇ ਔਰ ਸਾਲਾਂ ਬੱਧੀ 10-10 ਸਾਲ ਉਹ ਛੋਟੇ ਜਿਹੇ ਕੇਸ 'ਚ ਹੀ ਰਹਿੰਦੇ ਆ, ਉਹਨਾਂ ਨੂੰ ਤਰਸ ਦੇ ਆਧਾਰ ਤੇ ਕੋਈ ਨਹੀਂ ਛੱਡਦਾ।
ਜੀ ਜੀ ਬਿਲਕੁਲ। ਮਤਲਬ ਉਹਨਾਂ ਕੋਲ ਪੈਸੇ ਹੀ ਨਹੀਂ ਹੁੰਦੇ ਜ਼ਮਾਨਤ ਦੇ ਦੇਣ ਦੇ ਲਈ ਕਿ ਉਹ ਬਾਹਰ ਜਾ ਸਕਣ।
ਹਾਂਜੀ ਹਾਂਜੀ ਹਾਂ, ਕਿ ਇਸੇ ਲਈ ਕਿਉਂਕਿ ਦੇਸ਼ ਕਾਨੂੰਨ ਅਨੁਸਾਰ ਚੱਲਦੇ ਆ, ਦੇਸ਼ ਸੰਵਿਧਾਨ ਤੇ ਕਾਨੂੰਨ ਦੇ ਪੈਰਾਮੀਟਰਾਂ ਅਨੁਸਾਰ ਚੱਲਦੇ ਆ।
ਹੂੰ ਹੂੰ ਹੂੰ
ਫਿਰ ਤਰਸ ਦੇ ਆਧਾਰ ਤੇ ਗੁਰੂ ਦੇ ਸਿੱਖ 30-30 ਸਾਲ ਤੋਂ ਜੇਲ੍ਹਾਂ ਵਿੱਚ ਨੇ, ਉਹ ਆਪਣੀ ਪੂਰੀ ਕਰ ਚੁੱਕੇ ਆ ਸਜ਼ਾ, ਉਹਨਾਂ ਬਾਰੇ ਕਦੀ ਤਰਸ ਨਹੀਂ ਆਇਆ, ਹਨਾ।
ਹੂੰ ਜੀ। ਹੂੰ ਹੂੰ ਉਹਨਾਂ ਬਾਰੇ ਤੇ ਕਹਿੰਦੇ ਵੀ ਮਾਫੀਆਂ ਮੰਗੋ ਪਹਿਲਾਂ।
ਮਾਫੀਆ ਮੰਗੋ, ਜਦੋਂ ਉਹ ਸਜ਼ਾ ਪੂਰੀ ਕਰ ਚੁੱਕੇ ਆ, ਮਾਫੀ ਕਾਹਦੀ ਮੰਗਣ?
ਹੂੰ
ਫਿਰ ਹੈਗਾ ਪੰਜਾਬ ਵਿੱਚ ਸਿੱਖਾਂ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੇ ਹਜ਼ਾਰਾਂ ਪੁਲਿਸ ਅਫਸਰ ਨੌਕਰੀ ਤੇ ਨੇ, ਫਿਰ ਉਹਨਾਂ ਨੂੰ ਕਿਉਂ ਨਹੀਂ ਫੜ ਲਿਆ ਜਾਂਦਾ?
ਹੂੰ
ਕਿਉਂਕਿ ਜੇ ਸਾਰਾ ਕੁਝ ਤਰਸ ਦੇ ਆਧਾਰ ਤੇ, ਸਿੱਖਾਂ ਦਾ ਤਰਸ ਦਾ ਆਧਾਰ ਵੀ ਤਾਂ ਦੇਖੋ ਨਾ, ਕੱਲਾ ਹਰਿਆਣੇ ਤੇ ਰਾਜਸਥਾਨ ਦਾ ਤਰਸ ਦਾ ਆਧਾਰ ਨਾ ਨਾ ਦੇਖੀ ਜਾਓ, ਸਿੱਖਾਂ ਦਾ ਕੀ ਤਰਸ ਦਾ ਆਧਾਰ ਆ, ਉਹਨਾਂ ਨੇ ਕਿੰਨੀ ਮਾਰ ਸਹੀ ਆ ਇਸ ਸਿਸਟਮ ਦੇ ਤਹਿਤ, ਉਹਦੇ ਬਾਰੇ ਵੀ ਸੋਚਿਆ ਜਾਵੇ।
ਜੀ ਜੀ ਜੀ। ਹੂੰ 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 ਜੀ।
ਫਿਰ ਇਹ ਤਾਂ ਗਿਵ ਐਂਡ ਟੇਕ ਹੈਗਾ।
ਹੂੰ
ਤੁਸੀਂ ਸਾਡਾ ਤਰਸ ਦਾ ਆਧਾਰ ਦੇਖੋ, ਸਾਡੇ ਨੌਜਵਾਨ ਛੱਡੋ, ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ੀਆਂ ਨੂੰ ਜੇਲ੍ਹਾਂ 'ਚ ਦਿਓ, ਉਹਨਾਂ ਦੇ ਖਿਲਾਫ ਸਖਤ ਕਾਰਵਾਈਆਂ ਹੋਣ, ਜਾਂ ਭਾਰਤ ਦੀਆਂ ਜੇਲ੍ਹਾਂ ਵਿੱਚ ਜਿੰਨੇ ਗਰੀਬ ਲੋਕ ਬੰਦ ਨੇ ਉਹਨਾਂ ਨੂੰ ਤਰਸ ਦੇ ਆਧਾਰ ਤੇ ਛੱਡਿਆ ਜਾਵੇ।
ਹੂੰ ਜੀ।
ਸੋ ਹੋਰ ਫਿਰ ਬਹੁਤ ਸਾਰੇ ਮਸਲੇ ਉੱਠਣਗੇ।
ਮਤਲਬ ਬਹੁਤ ਸਾਰੇ ਜੇ ਆਪਾਂ ਕਹੀਏ ਕਿ ਚੈੱਕ ਐਂਡ ਬੈਲੈਂਸ ਹੋਣੇ ਚਾਹੀਦੇ ਆ, ਇੱਕ ਤਰਫਾ ਜਿਹੜੀ ਗੱਲਬਾਤ ਹੈ ਕਿਤੇ ਨਾ ਕਿਤੇ ਜਿਹੜੀ ਨਹੀਂ ਹੋਣੀ ਚਾਹੀਦੀ।
ਤਰਸ ਦਾ ਆਧਾਰ ਨਹੀਂ ਹੋਣਾ ਚਾਹੀਦਾ।
ਜਦੋਂ ਇੱਕ ਤਰਫਾ ਗੱਲਬਾਤ ਹੁੰਦੀ ਹੈ, ਜਦੋਂ ਧੱਕੇ ਦੇ ਨਾਲ ਫੈਸਲੇ ਲਏ ਜਾਂਦੇ ਨੇ ਕਿ ਤੁਹਾਡੇ ਤੋਂ ਤਾਂ ਅਸੀਂ ਕੰਸੈਂਟ ਵੀ ਨਹੀਂ ਲੈਣਾ ਤੇ ਪਾਣੀ ਅਸੀਂ ਧੱਕੇ ਦੇ ਨਾਲ ਲੈ ਲੈਣਾ ਔਰ ਆਹ ਫੈਸਲਾ ਹੋ ਗਿਆ ਹੋਇਆ ਹੈ। ਇਹ ਗੱਲਾਂ ਜਦੋਂ ਕਹਿ ਦੇਣੀਆਂ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਸਰਕਾਰਾਂ ਨੂੰ ਮਜਬੂਰਨ, ਜੇ ਆਪਾਂ ਕਹੀਏ ਕਿ ਜਿੰਨਾ ਚਿਰ ਲੋਕਾਂ ਦਾ ਕੁੰਡਾ ਰਹੇਗਾ, ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਜਿਹੜਾ ਹੈ ਰੈਸਿਸਟ ਕਰਨਾ ਪਵੇਗਾ। ਇਲੈਕਸ਼ਨ ਜਿਹੜੇ ਨੇ 2027 ਦੇ ਵਾਲੇ, ਜਿਹੜੇ ਆਪਾਂ ਕਹਿ ਲਈਏ ਕਿ ਤਕਰੀਬਨ ਡੇਢ ਪੌਣੇ 2 ਸਾਲ ਹੀ ਰਹਿ ਗਏ ਨੇ, ਉਸ ਨੂੰ ਲੈ ਕੇ ਵੀ ਜਿਹੜਾ ਸਰਕਾਰਾਂ ਕਿਤੇ ਨਾ ਕਿਤੇ ਸਤਰਕ ਹੈਗੀਆਂ ਨੇ ਤੇ ਉਮੀਦ ਕਰਦੇ ਹਾਂ ਕਿ ਜਿੰਨੀਆਂ ਵੀ ਪਾਰਟੀਆਂ ਹੈਗੀਆਂ ਨੇ, ਉਹ ਪੰਜਾਬ ਦੇ ਹਿੱਤਾਂ ਨੂੰ, ਪੰਜਾਬ ਦੇ ਮੁੱਦਿਆਂ ਨੂੰ ਅੱਗੇ ਰੱਖਣਗੀਆਂ।